ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਹੁਣ ਤੱਕ ਸੈਂਕੜੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਚੁੱਕਾ ਹੈ ਅਤੇ ਉਹਨਾਂ ਦੀ ਨਸ਼ਿਆਂ ਦੇ ਨਾਲ ਬਣਾਈ ਜਾਇਦਾਦ ਨੂੰ ਬੁਲਡੋਜ਼ਰ ਦੇ ਨਾਲ ਢਹਿ ਢੇਰੀ ਕੀਤਾ ਜਾ ਚੁੱਕਾ ਹੈ। ਇਸੇ ਦੇ ਚਲਦੇ ਅੱਜ ਫਿਰੋਜ਼ਪੁਰ ਵਿੱਚ ਇੱਕ ਵਿਅਕਤੀ ਨੂੰ 1 ਕਿਲੋ ਤੋਂ ਵੱਧ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਇੱਕ ਡਰੋਨ ਵੀ ਬਰਾਮਦ ਹੋਇਆ। ਇਹ ਨਸ਼ਾ ਤਸਕਰ ਗੁਆਂਢੀ ਦੇਸ਼ Pakistan ਤੋਂ ਨਸ਼ੇ ਦੀ ਖੇਪ ਮੰਗਵਾਉਂਦਾ ਸੀ, ਜਿਸ ਨੂੰ ਅੱਜ ANTF ਦੀ ਟੀਮ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ Pakistan ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਦਿਖਾਈ ਨਹੀਂ ਦੇ ਰਿਹਾ। Pakistan ਵਾਰ-ਵਾਰ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਵਿੱਚ ਡਰੋਨ ਦੇ ਰਾਹੀਂ ਨਸ਼ੇ ਦੀਆਂ ਖੇਪਾਂ ਭੇਜ ਰਿਹਾ, ਪਰ ਦੂਜੇ ਪਾਸੇ ਪੁਲਿਸ ਵੱਲੋਂ ਵੀ ਪੂਰੀ ਚੌਕਸੀ ਦਿਖਾਉਂਦੇ ਹੋਏ ਉਹਨਾਂ ਦੀਆਂ ਨਾਪਾਕ ਹਰਕਤਾਂ ਨੂੰ ਨਾਕਾਮਯਾਬ ਕੀਤਾ ਜਾ ਰਿਹਾ। ਇਸੇ ਦੇ ਚੱਲਦੇ ਇੱਕ ਵਾਰ ਫਿਰ ਫਿਰੋਜ਼ਪੁਰ ਦੇ ANTF ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਿਸ ਵਿੱਚ Pakistan ਵੱਲੋਂ ਭੇਜੀ ਗਈ 1 ਕਿਲੋ ਤੋਂ ਵੱਧ ਹੈਰੋਇਨ ਦੀ ਖੇਪ ਅਤੇ ਡਰੋਨ ਬਰਾਮਦ ਕੀਤਾ ਗਿਆ। ਇਸ ਦੇ ਨਾਲ-ਨਾਲ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ। ਇਸ ਦੇ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਡਰੋਨ ਦੇ ਨਾਲ ਕਾਬੂ ਕੀਤੇ ਦੋਸ਼ੀ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪੁਲਿਸ ਅਧਿਕਾਰੀ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਸ਼ੇ ਦੇ ਖਿਲਾਫ ਛੇੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਦੇ ਵਿੱਚ ਫਿਰੋਜ਼ਪੁਰ ਪੁਲਿਸ ਵੱਲੋਂ ਵੱਡਾ ਯੋਗਦਾਨ ਜਿਹੜਾ ਉਹ ਦਿੱਤਾ ਜਾ ਰਿਹਾ। ਅੱਜ ਦਿਨ ਜਿਹੜੇ ਆ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ, ਜਿਹੜੇ ਕਾਰੋਬਾਰ ਕਰਦੇ ਆ ਨਸ਼ੇ ਦਾ, ਉਹਨਾਂ ਨੂੰ ਫੜਿਆ ਜਾ ਰਿਹਾ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਵੀ ਜਿਹੜਾ ਉਹ ਕੀਤਾ ਜਾ ਰਿਹਾ। ਅੱਜ ਜਿਹੜਾ ਪੁਲਿਸ ਦਾ ਇੱਕ ਵਿੰਗ ਹੈ ANTF, ਉਹਦੇ ਵਿੱਚ ਵੀ ਜਿਹੜੀ ਆ ਇੱਕ ਵੱਡੀ ਕਾਮਯਾਬੀ ANTF ਨੂੰ ਮਿਲੀ ਆ ਵੀ ਜਿਹੜੀ 1 ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਹੈ ਤੇ ਦੋਸ਼ੀ ਨੂੰ ਫੜਨ ਵਿੱਚ ਵੀ ਸਫਲਤਾ ਹਾਸਲ ਹੋਈ ਹੈ। ਸਾਡੇ ਨਾਲ ਅਧਿਕਾਰੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਿਰ ਕੀ ਮਾਮਲਾ ਸੀ ਤੇ ਕਿਸ ਤਰ੍ਹਾਂ ਇਹਨਾਂ ਨੇ ਜਿਹੜਾ ਇਸ ਸ਼ਖਸ ਨੂੰ ਦਬੋਚਿਆ। ਸਰ, ਅੱਜ ਦਾ ਜਿਹੜਾ ਮਾਮਲਾ ਕੀ ਹੈ ਜੀ?
ਦੇਖੋ ਜੀ, ਅੱਜ ਦਾ ਮਾਮਲਾ ਜੀ ਅਸੀਂ 1 ਕਿਲੋ ਤੇ 13 ਗ੍ਰਾਮ ਜਿਹੜੀ ਹੈਰੋਇਨ ਪਕੜੀ ਹੈ, ਉਹਦੇ ਵਿੱਚ ਦੋਸ਼ੀ ਇੱਕ ਗ੍ਰਿਫਤਾਰ ਕੀਤਾ, ਜਿਸ ਦਾ ਨਾਮ ਹੈਗਾ ਆਪਣਾ ਸੰਦੀਪ ਸਿੰਘ ਉਰਫ ਦੀਪਾ, ਪੁੱਤਰ ਦਰਸ਼ਨ ਸਿੰਘ, ਵਾਸੀ ਪਿੰਡ ਜਖੜਾਵਾਂ। ਇਹ ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਕਰੀਬ ਇਹਦੀ ਉਮਰ ਹੈਗੀ 23 ਕੁ ਸਾਲ ਔਰ ਇਹਦੇ ਉੱਪਰ ਪਹਿਲੇ ਕੋਈ ਵੀ ਮੁਕੱਦਮਾ ਨਹੀਂ ਹੈ। ਔਰ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਬੰਦਾ ਇਹ ਕੰਮ ਕਰਦਾ। ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਜਿਹੜੇ ਡਰੋਨ ਹੈ ਇਹ Pakistan ਤੋਂ ਆਉਂਦੇ ਆ ਤੇ ਇਹ ਮੰਗਵਾਉਂਦੇ ਆ, ਜਿਹਦੇ ਵਿੱਚੋਂ ਉਹਨੇ ਆਪਾਂ 1 ਕਿਲੋ 13 ਗ੍ਰਾਮ ਹੀਰੋਇਨ ਫੜੀ ਹੈ ਤੇ ਇੱਕ ਡਰੋਨ ਫੜਿਆ।
ਤੇ ਇਹ ਜਿਹੜਾ ਹੁਣ ਸਾਡੇ ਪੰਜਾਬ ਸਰਕਾਰ ਦੀ ਸ਼੍ਰੀ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ, ਜੋ ਵੀ ਸਾਨੂੰ ਸੀਨੀਅਰ ਅਫਸਰਾਂ ਦੀ ਹਦਾਇਤਾਂ ਆਉਂਦੀਆਂ ਵਾ, ਅਸੀਂ ਮੀਟਿੰਗ ਆਪਣੇ ਜਵਾਨਾਂ ਨਾਲ ਮੀਟਿੰਗ ਕਰਕੇ ਉਹਨਾਂ ਰੂਬਰੂ ਉਹਨਾਂ ਨੂੰ ਦੱਸੀਦਾ ਵੀ ਇਸ ਤਰ੍ਹਾਂ ਕੰਮ ਕਰਨਾ ਵਾ ਔਰ ਵਧੀਆ ਤਰੀਕੇ ਦੇ ਨਾਲ ਹੀ ਇਹ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਆਪਣੀ ਡਿਊਟੀ ਵਿੱਚ ਕੋਈ ਕੁਤਾਹੀ ਨਹੀਂ ਕਰਨੀ ਔਰ ਇਹੋ ਜਿਹਾ ਬੰਦਾ ਜਿਹੜਾ ਸਮਗਲਰ ਹੈ ਉਹਨਾਂ ਨੂੰ ਕਿਸੇ ਨੂੰ ਵੀ ਮਾਫ ਨਹੀਂ ਕਰਨਾ ਹੈ ਔਰ ਇਹ ਜਲਦ ਤੋਂ ਜਲਦ ਇਹ ਜੜ੍ਹ ਤੋਂ ਖਤਮ ਕਰਨਾ। ਇਹ ਜਿਹੜਾ ਨਸ਼ਾ ਹੈ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਿਹਾ ਹੈ। ਔਰ ਮੇਰੇ ਜੀਓ ਸਾਹਿਬਾਨ ਔਰ ਮੇਰੀ ਜਿਹੜੀ ANTF ਦੀ ਫਿਰੋਜ਼ਪੁਰ ਦੀ ਜਿਹੜੀ ਟੀਮ ਹੈ, ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਪਿੱਛੇ ਵੀ ਇਹਨਾਂ ਨੇ ਨੈਕਸਟ ਵੀਕ, ਇਹ ਪ੍ਰੋਬਵੀਅਸਲੀ ਲਾ ਲਓ ਤੁਸੀਂ ਵੀ ਇੱਕ ਮਹੀਨਾ ਹੋ ਗਿਆ, ਪਿੱਛੇ ਬਹੁਤ ਵਧੀਆ ਕੰਮ ਕੀਤਾ ਸੀ, ਇਹ ਕਾਫੀ ਅੱਛੀ 2-2.5 ਕਿਲੋ ਰਿਕਵਰੀ ਕੀਤੀ ਸੀ।
ਸਰ, ਇਹਨਾਂ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ, ਹੋਰ ਵੀ ਖੁਲਾਸੇ ਹੋ ਸਕਦੇ?
ਬਿਲਕੁਲ ਜੀ ਬਿਲਕੁਲ, ਮੈਂ ਪੁੱਛਗਿੱਛ ਕੀਤੀ ਵੀ ਹੈ ਔਰ ਚੱਲ ਵੀ ਰਹੀ ਹੈ। ਜਿੱਥੇ ਤੱਕ ਪਤਾ ਲੱਗਾ ਵੀ ਇਹ ਬੈਕਵਰਡ ਲਿੰਕ ਤੇ ਜਾਵਾਂਗੇ ਆਪਾਂ ਔਰ ਗੱਲ ਵੀ ਕਰ ਰਹੇ ਹਾਂ ਔਰ ਇਹ ਦੱਸਿਆ ਵੀ ਹੈਗਾ ਵੀ ਇਹਨਾਂ ਦਾ ਕੋਈ ਬੰਦਾ ਬਾਹਰੋਂ ਕੋਈ ਇਹਨਾਂ ਨੂੰ ਕਰਦਾ, ਕੋਈ ਮਲੇਸ਼ੀਆ ਸ਼ਾਇਦ ਮੇਰੇ ਖਿਆਲ 'ਚ ਇਹ ਕਹਿ ਰਿਹਾ ਵੀ ਮਲੇਸ਼ੀਆ ਬੰਦਾ ਬੈਠਾ ਜਿਹੜਾ ਉੱਥੇ ਬੈਠਾ ਹੀ ਕੰਮ ਕਰਵਾ ਰਿਹਾ ਔਰ ਉਹਦੇ ਕਹਿਣ ਤੇ ਇਹ ਡਰੋਨ ਮੰਗਵਾਉਂਦਾ ਹੀ ਵੀ ਉੱਥੋਂ ਤੇ ਪੈਸੇ ਭੇਜਦਾ ਆ, ਤੁਹਾਨੂੰ ਦੱਸਿਆ।
ਤੇ ਜਿਹੜਾ ਖੁਦ ਦਾ ਬੰਦਾ ਜਿਨ੍ਹਾਂ ਨੇ ਮੰਗਵਾਇਆ, ਇਹ ਕੀ ਕਰ ਰਿਹਾ ਜੀ?
ਇਹ ਤੇ ਬਸ ਵਿਹਲੇ ਬੰਦੇ ਦਿਹਾੜੀਦਾਰ, ਤੁਹਾਨੂੰ ਦੱਸਾਂ ਵੀ ਇੰਨਾ ਵਧੀਆ ਘਰ ਵੀ ਨਹੀਂ ਹੈਗਾ, ਇੱਕ ਦੋ ਕਮਰੇ ਇਹਨਾਂ ਦੇ ਵਿੱਚ। ਇਹਨੇ ਕੀ ਕੀਤਾ ਵੀ ਜਦੋਂ ਇਹਨੂੰ ਜਾ ਕੇ ਸਾਡੇ ਅਸੀਂ ਰੇਡ ਕੀਤਾ ਤੇ ਰੇਡ ਦੇ ਦੌਰਾਨ ਇਹਨੂੰ ਫਿਰ ਜਦੋਂ ਫੜਿਆ ਉੱਥੇ ਤੇ ਜਾ ਕੇ ਫਿਰ ਤਲਾਸ਼ੀ ਕੀਤੀ ਇਹਦੇ ਘਰ ਦੀ ਤੇ ਤੂੜੀ ਵਾਲੇ ਅੰਦਰੋਂ ਇੱਕ ਇਹਦੇ ਡਰੋਨ ਮਿਲਿਆ ਤੇ 1 ਕਿਲੋ ਤੇ 13 ਗ੍ਰਾਮ ਹੈਰੋਇਨ ਬਰਾਮਦ ਹੋਈ।
ਵੀ ਕਹਿ ਸਕਦਾ ਵੀ ਜਿਹੜੇ ਵੱਡੇ ਤਸਕਰ ਹੈ, ਅੱਗੋਂ ਆਪਣੇ ਬੰਦੇ ਰੱਖ ਕੇ ਜਿਹੜਾ ਕੰਮ ਕਰਵਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਆ, ਕਿਉਂਕਿ ਇਹ ਜਿਹੜਾ ਸ਼ਖਸ ਫੜਿਆ ਗਿਆ, ਇਹ ਜਿਹੜਾ ਗਰੀਬ ਪਰਿਵਾਰ ਦਾ ਜਿਹੜਾ ਉਹ ਦੱਸਿਆ ਜਾ ਰਿਹਾ ਤੇ ਤੂੜੀ ਵਾਲੇ ਕਮਰੇ ਦੇ ਵਿੱਚੋਂ ਇਹਨਾਂ ਨੂੰ ਇੱਕ ਡਰੋਨ ਮਿਲਿਆ ਤੇ ਨਾਲ 1 ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਆ ਉਹ ਮਿਲਣ ਵਿੱਚ ਕਾਮਯਾਬੀ ਜਿਹੜੀ ਆ ਹਾਸਲ ਜਿਹੜੀ ਹੋਈ ਆ। ਅੱਗੋਂ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਚੱਲ ਸਕੇ ਕਿ ਇਹਨਾਂ ਦੇ ਜਿਹੜੇ ਵੱਡੇ ਤਸਕਰ ਨੇ, ਜਿਹੜੇ ਇਹਨਾਂ ਦੇ ਆਕਾ ਨੇ, ਉਹ ਕਿੱਥੇ ਬੈਠੇ ਨੇ ਤੇ ਕਿਸ ਤਰ੍ਹਾਂ ਇਹਨਾਂ ਨੂੰ ਆਦੇਸ਼ ਦਿੰਦੇ ਆ ਤੇ ਜਿਹੜੀ ਸੀਮਾ ਪਾਰ ਤੋਂ ਜਿਹੜੀ ਆ ਹੈਰੋਇਨ ਜਾਂ ਡਰੋਨ ਦੇ ਰਾਹੀਂ ਜਿਹੜੀ ਆ ਮੰਗਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਨਸ਼ੇ ਦਾ ਕਾਰੋਬਾਰ ਇਹ ਫਿਰੋਜ਼ਪੁਰ ਵਿੱਚ ਜਾਂ ਪੰਜਾਬ ਵਿੱਚ ਜਾਂ ਕਈ ਹਿੱਸਿਆਂ ਦੇ ਵਿੱਚ ਇਹ ਕਰਦੇ ਹੋਏ ਦਿਖਾਈ ਵੀ ਦਿੰਦੇ ਆ। ਅੱਜ ਵੀ ਇਹਨਾਂ ਨੇ ਜਿਹੜਾ ਇੱਕ ਫੜਨ ਵਿੱਚ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ ਐਨਟੀਐਫ ਦੀ ਟੀਮ ਨੇ ਵੀ ਉਹਨਾਂ ਵਿੱਚ ਇੱਕ ਤਸਕਰ ਨੂੰ ਫੜਿਆ ਤੇ 1 ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਬਰਾਮਦ ਕੀਤੀ ਹੈ ਤੇ ਨਾਲ ਡਰੋਨ ਫੜਨ ਵਿੱਚ ਵੀ ਵੱਡੀ ਸਫਲਤਾ ਜਿਹੜੀ ਆ ਹਾਸਿਲ ਹੋਈ ਆ। ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੇ ਜਿਹੜੇ ਪਿੱਛੇ ਲੋਕ ਜਿਹੜੇ ਬੈਠੇ ਨੇ, ਜਿਹੜੀ ਇਹਨਾਂ ਦੀ ਚੈਨ ਹੈ, ਉਹਨਾਂ ਨੂੰ ਤੋੜਿਆ ਜਾ ਸਕੇ ਤੇ ਉਸ ਤੋਂ ਬਾਅਦ ਜਿਹੜੀ ਆ ਉਹਨਾਂ ਨੂੰ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਉਹ ਕੀਤਾ ਜਾ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।